ਮਹਾਰਾਜ, ਮੈਂ ਥੋੜ੍ਹੀ ਬਹੁਤੀ ਵੈਦਕੀ ਜਾਣਦਾ, ਲੋੜ ਪਵੇ ਇੱਥੇ ਕਿਸੇ ਨੂੰ ਦਵਾਈ ਦਾਰੂ ਵੀ ਦੇ ਸਕਦਾ। ਮੈਂ ਹੁਣ ਬੁੱਢਾ ਹੋ ਚੱਲਾ, ਮਹਾਰਾਜ ਮੈਨੂੰ ਆਪਣੇ ਚਰਨਾਂ 'ਚ ਰੱਖ ਲਓ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਭਾਈ ਤੇਰੇ ਵਾਸਤੇ ਇੱਥੇ ਥਾਂ ਨਹੀਂ ਹੈ। ਸਾਰੀ ਸੰਗਤ ਹੈਰਾਨ ਹੋ ਗਈ, ਮਹਾਰਾਜ ਇੰਨੇ ਸਿੱਖ ਰਹਿੰਦੇ ਨੇ, ਇਹ ਬੰਦਾ ਤਾਂ ਗੁਣ ਵਾਲਾ ਹੈ, ਇਹਦੇ ਕੋਲ ਤਾਂ ਵੈਦਗੀ ਦਾ ਗੁਣ ਹੈ, ਇਹਦੇ ਵਾਸਤੇ ਥਾਂ ਕਿਉਂ ਨਹੀਂ? ਹਜ਼ੂਰ ਨੇ ਕਿਹਾ, ਤੇਰੇ ਵਾਸਤੇ ਥਾਂ ਨਹੀਂ ਹੈ ਸੁਜਾਨ ਰਾਏ, ਤੈਨੂੰ ਨਹੀਂ ਅਸੀਂ ਰੱਖ ਸਕਦੇ। ਉਹਨੇ ਕਿਹਾ, ਮਹਾਰਾਜ ਮੈਂ ਤੁਹਾਡੇ ਚਰਨਾਂ 'ਚ ਰਹਿ ਲਾਂਗਾ, ਸੰਗਤ ਦੇ ਝੋਲਿਆਂ 'ਚ ਸੌਂ ਜਿਆ ਕਰਾਂਗਾ, ਮੈਨੂੰ ਥੋੜ੍ਹੀ ਜਗ੍ਹਾ ਦੇ ਦਿਓ, ਮੈਂ ਬਹੁਤ ਦੂਰੋਂ ਆਇਆ ਮਹਾਰਾਜ, ਮੈਂ ਤੁਹਾਡੇ ਚਰਨਾਂ 'ਚ ਰਹਿਣਾ ਚਾਹੁੰਦਾ, ਸਭ ਕੁਝ ਛੱਡ ਕੇ ਆਇਆ। ਪਾਤਸ਼ਾਹ ਨੇ ਕਿਹਾ, ਸੁਜਾਨ ਰਾਏ ਤੇਰੇ ਲਈ ਜਗ੍ਹਾ ਨਹੀਂ ਹੈ ਬਈ। ਕਹਿੰਦਾ, ਜੀ ਫਿਰ ਮੈਂ ਕਿੱਥੇ ਜਾਵਾਂ, ਹੁਣ ਤਾਂ ਮੈਂ ਘਰ ਵੀ ਛੱਡ ਆਂਦਾ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਜਿੱਧਰ ਤੇਰਾ ਮੂੰਹ ਹੈ ਚਲਾ ਜਾ, ਜਿੱਥੇ ਤੂੰ ਜਾ ਕੇ ਥੱਕ ਜਾਏਗਾ ਉੱਥੇ ਬਹਿ ਜਾਈਂ, ਵਕਤ ਆਏਗਾ ਅਸੀਂ ਆਪੇ ਤੇਰੇ ਕੋਲ ਆਵਾਂਗੇ। ਜਾ ਭਾਈ, ਜਿੱਥੇ ਤੈਨੂੰ ਜਗ੍ਹਾ ਮਿਲਦੀ, ਥੱਕ ਗਿਆ ਜਿੱਥੇ, ਉੱਥੇ ਬਹਿ ਜਾਈਂ, ਵਕਤ ਆਏਗਾ ਅਸੀਂ ਚੱਲ ਕੇ ਉੱਥੇ ਆਵਾਂਗੇ। ਉਹਨੇ ਗੁਰੂ ਦਾ ਬਚਨ ਮੰਨਿਆ। ਸਾਧ ਸੰਗਤ, ਬਚਨ ਮੰਨਣਾ ਬਹੁਤ ਔਖਾ ਹੈ। ਜਦੋਂ ਉਹਨੇ ਪਾਤਸ਼ਾਹ ਦੇ ਬਚਨ ਨੂੰ ਮੰਨ ਕੇ ਸਿਰ ਝੁਕਾਇਆ, ਤੁਰ ਪਿਆ ਜਿੱਧਰ ਨੂੰ ਮੂੰਹ ਸੀ। ਤੁਰਦਿਆਂ ਤੁਰਦਿਆਂ ਸਵੇਰ ਦਾ ਚੱਲਿਆ ਹੋਇਆ ਸ਼ਾਮਾਂ ਪੈ ਗਈਆਂ, ਥੱਕ ਗਿਆ, ਰਾਤ ਪੈ ਗਈ, ਪੈਰਾਂ ਵਿੱਚ ਛਾਲੇ ਪੈ ਗਏ। ਚਲਦਿਆਂ ਚਲਦਿਆਂ ਅੱਧੀ ਰਾਤ ਤੱਕ ਭੁੱਖਾ ਪਿਆਸਾ ਤੁਰਦਿਆਂ ਤੁਰਦਿਆਂ ਬੇਹੋਸ਼ ਹੋ ਗਿਆ। ਜਿਹੜੀ ਜਗ੍ਹਾ ਤੇ ਬੇਹੋਸ਼ ਹੋ ਕੇ ਡਿੱਗਿਆ, ਬੇਸੁੱਧ ਉੱਥੇ ਪਿਆ। ਅੱਧੀ ਰਾਤ ਲੰਘਦਿਆਂ ਮੁੱਕ ਗਈ, ਦਿਨ ਚੜ੍ਹਿਆ। ਨਾਲ ਦੇ ਪਿੰਡ ਦੇ ਲੋਕ ਕੁਝ ਉੱਥੋਂ ਲੰਘੇ, ਕਿਸੇ ਨੇ ਵੇਖਿਆ ਵੀ ਬੰਦਾ ਪਿਆ, ਸ਼ਾਇਦ ਮਰਿਆ ਹੋਇਆ, ਰੌਲਾ ਪਾ ਦਿੱਤਾ। ਪਿੰਡ ਦੇ ਹੋਰ ਲੋਕ ਇਕੱਠੇ ਹੋਏ। ਸਿਆਣੇ ਬੰਦੇ ਨੇ ਆ ਕੇ ਨਬਜ਼ ਵੇਖੀ, ਉਹਨੇ ਕਿਹਾ ਬੰਦਾ ਜਿਉਂਦਾ ਹੈ। ਪਾਣੀ ਲਿਆਂਦਾ, ਛੱਟਾ ਦਿੱਤਾ, ਜਲ ਪਿਲਾਇਆ, ਹੋਸ਼ ਵਿੱਚ ਆਇਆ ਤੇ ਉਹਨੂੰ ਪੁੱਛਦੇ ਨੇ, ਤੂੰ ਕੌਣ ਹੈ? ਉਹ ਕਹਿੰਦਾ, ਭਾਈ ਹੁਣ ਤਾਂ ਮੇਰੀ ਕੌਣ ਮਿਟ ਗਈ, ਹੁਣ ਤਾਂ ਮੈਨੂੰ ਇਹ ਨਹੀਂ ਪਤਾ ਮੈਂ ਹੈ ਕੌਣ। ਸਿਆਣੇ ਬੰਦਿਆਂ ਨੇ ਕਿਹਾ, ਦੱਸ ਭਾਈ ਘਰ ਭੁੱਲ ਗਿਆ, ਕਿੱਥੇ ਰਹਿਣ ਵਾਲਾ, ਤੈਨੂੰ ਛੱਡ ਆਉਂਦੇ ਆ। ਸੁਜਾਨ ਰਾਏ ਨੇ ਹੱਥ ਜੋੜ ਕੇ ਕਿਹਾ, ਭਾਈ ਘਰੋਂ ਘਰ ਤਾਂ ਮੈਂ ਕਦੋਂ ਦਾ ਛੱਡ ਆਇਆ, ਹੁਣ ਮੈਂ ਕਿਸੇ ਘਰ ਨਹੀਂ ਜਾਣਾ। ਜਿਸ ਘਰ ਵਿੱਚ ਮੈਂ ਆ ਗਿਆ ਉਸ ਘਰ ਤੋਂ ਵੱਡਾ ਹੋਰ ਕੋਈ ਘਰ ਨਹੀਂ ਹੈ। ਮੈਂ ਗੁਰੂ ਕਲਗੀਧਰ ਪਾਤਸ਼ਾਹ ਦੇ ਘਰ ਵਿੱਚ ਆ ਗਿਆ। ਗੁਰੂ ਦਾ ਹੁਕਮ ਸੀ ਜਿੱਥੇ ਜਾ ਕੇ ਡਿੱਗ ਜਾਏ, ਥੱਕ ਜਾਏ, ਉੱਥੇ ਬਹਿ ਜਾਈਂ। ਉਹ ਪਿੰਡ ਵਾਲਿਆਂ ਨੂੰ ਕਹਿੰਦਾ, ਮੈਨੂੰ ਇੱਥੇ ਰਹਿਣ ਦੀ ਇਜਾਜ਼ਤ ਮਿਲ ਸਕਦੀ ਹੈ? ਮੈਂ ਥੋੜ੍ਹੀ ਬਹੁਤੀ ਵੈਦਕੀ ਜਾਣਦਾ, ਦਵਾਈ ਦਾਰੂ ਵੀ ਕਰ ਲੈਂਦਾ। ਉਹ ਪਿੰਡ ਵਾਲਿਆਂ ਕਿਹਾ, ਕੋਈ ਗੱਲ ਨਹੀਂ, ਬੰਦਾ ਗੁਣ ਵਾਲਾ ਹੈ, ਉਹਨਾਂ ਜਗ੍ਹਾ ਦੇ ਦਿੱਤੀ ਰਹਿਣ ਵਾਸਤੇ, ਉਸੇ ਪਿੰਡ ਵਿੱਚ ਰੋਪੜ ਦੇ ਲਾਗੇ ਰਹਿੰਦਾ। ਸਾਧ ਸੰਗਤ ਉੱਥੇ ਲੰਬਾ ਸਮਾਂ ਵੈਦਗੀ ਕੀਤੀ, ਗੁਰੂ ਨੂੰ ਰੋਜ਼ ਯਾਦ ਕਰਦਾ। ਹਰ ਸਿੱਖ ਨੂੰ ਦਵਾਈ ਦੇਣ ਲੱਗਿਆ ਇੰਨਾ ਹੀ ਕਹਿੰਦਾ, ਧੰਨ ਗੁਰੂ ਕਲਗੀਧਰ ਪਾਤਸ਼ਾਹ, ਧੰਨ ਗੁਰੂ ਕਲਗੀਆਂ ਵਾਲਾ, ਧੰਨ ਗੁਰੂ ਕਲਗੀਆਂ ਵਾਲਾ। ਕਈ ਸਿੱਖ ਜਾ ਕੇ ਸੁਨੇਹਾ ਦਿੰਦੇ, ਕਹਿੰਦੇ ਮਹਾਰਾਜ ਕੋਈ ਵੈਦ ਹੈ ਬਹੁਤ ਸਿਆਣਾ, ਉਹ ਦਵਾਈ ਦੇਣ ਲੱਗਿਆ ਧੰਨ ਗੁਰੂ ਗੋਬਿੰਦ ਸਿੰਘ ਕਹਿੰਦਾ, ਧੰਨ ਗੁਰੂ ਕਲਗੀਧਰ ਪਾਤਸ਼ਾਹ ਕਹਿੰਦਾ, ਧੰਨ ਗੁਰੂ ਕਲਗੀਆਂ ਵਾਲਾ ਕਹਿੰਦਾ। ਸਾਧ ਸੰਗਤ ਫਿਰ ਵਕਤ ਆਇਆ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਇਹਨੂੰ ਦਰਸ਼ਨ ਦੇਣ ਆਏ। ਕਹਿਣ ਤੋਂ ਭਾਵ ਉਹਨੇ ਵੈਦ ਨੇ ਇਦਾਂ ਦੇ ਲੱਖਾਂ ਹੀ ਵੈਦ ਵੈਦਗੀ ਕਰਦਿਆਂ ਮਰ ਗਏ। ਗੁਰੂ ਦੀ ਖਿੱਚ ਕਦੋਂ ਪੈਦਾ ਹੋਈ? ਜਦੋਂ ਕਿਸੇ ਜਪਣ ਵਾਲੇ ਦੀ ਸੰਗਤ ਮਿਲ ਗਈ। ਜਦੋਂ ਸਤਸੰਗਤ ਕਿਸੇ ਦੀ ਪ੍ਰਾਪਤ ਹੋਈ, ਉਦੋਂ ਤੁਹਾਡੀ ਸੁਰਤ ਰੱਬ ਵੱਲ ਦੇ ਪਾਸੇ ਤੁਰਦੀ। ਨਹੀਂ ਤੇ ਲੱਖਾਂ ਲੋਕ ਦੁਨੀਆ ਵਿੱਚ ਪੜ੍ਹੇ ਲਿਖੇ, ਧਨ ਦੌਲਤ ਪੈਸੇ ਵਾਲੇ, ਅਮੀਰ ਵਾਲੇ ਹੋ ਹੋ ਕੇ ਸੰਸਾਰ ਵਿੱਚ ਚਲੇ ਗਏ। ਰੱਬ ਦਾ ਪ੍ਰੇਮ ਕਿਹਨਾਂ ਦੇ ਅੰਦਰ ਪ੍ਰਗਟ ਹੋਇਆ? ਜਿਨ੍ਹਾਂ ਨੂੰ ਜਪਣ ਵਾਲਿਆਂ ਦੀ ਸੰਗਤ ਮਿਲੀ। ਸੰਤ ਸਹਾਈ RAM ਕੇ ਕਰ ਕਿਰਪਾ ਦੀਆ ਮਿਲਾਏ, ਸੇਜ ਸੁਹਾਵੀ ਸਰਬ ਸੁੱਖ। ਉਹਨਾਂ ਦੇ ਹਿਰਦੇ ਦੀ ਸੇਜ ਉੱਤੇ ਸਾਰੇ ਸੁੱਖ ਆ ਜਾਂਦੇ, ਹੁਣ ਦੁੱਖਾਂ ਨਹੀਂ ਜਾਏ। ਉਹ ਕਿਸ ਤਰ੍ਹਾਂ ਦੇ ਵੀ ਹਾਲਾਤ ਵਿੱਚ ਰਹਿਣ, ਉਹਨਾਂ ਦਾ ਮਨ ਦੁਬਾਰਾ ਦੁੱਖਾਂ ਵਿੱਚ ਨਹੀਂ ਜਾਂਦਾ, ਉਹ ਦੁੱਖ ਵਿੱਚ ਵੀ ਸੁਖੀ ਰਹਿੰਦਾ। ਪਰ ਸਾਧ ਸੰਗਤ ਤੇ ਕਦੋਂ ਰਹਿੰਦਾ? ਜਦੋਂ ਕੋਈ ਉਸ ਪ੍ਰੇਮ ਨਾਲ, ਸ਼ਬਦ ਨਾਲ, ਗੁਰੂ ਦੀ ਯਾਦ ਨਾਲ ਜੁੜਿਆ ਰਵੇ। ਇਹ ਨਹੀਂ ਵੀ ਇੱਕ ਦਿਨ ਜਪ ਲਿਆ ਫਿਰ 10 ਦਿਨ ਛੱਡ ਦਿੱਤਾ, ਲੋੜ ਪਈ ਤਾਂ ਸੁਖਮਨੀ ਸਾਹਿਬ ਪੜ੍ਹ ਲਿਆ, ਤੰਦਰੁਸਤ ਹੋ ਗਏ ਤਾਂ ਪਾਠ ਛੱਡ ਦਿੱਤਾ। ਪਾਤਸ਼ਾਹ ਨੇ ਕਿਹਾ ਹਰ ਰੋਜ਼ ਲਗਾਤਾਰ ਇੱਕ ਰਸ ਤੈਨੂੰ ਗੁਰੂ ਨਾਲ ਜੁੜਨਾ ਪੈਣਾ, ਰੋਜ਼ ਉਹਦੇ ਚਰਨਾਂ 'ਚ ਅਰਦਾਸ ਕਰਕੇ ਜਪ ਸਤਨਾਮ ਸ੍ਰੀ ਵਾਹਿਗੁਰੂ। ਇੱਕ ਜਗ੍ਹਾ ਤੋਂ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਲੰਘ ਰਹੇ, ਬਹੁਤ ਸੁੰਦਰ ਤਲਾਬ, ਉਹਦੇ ਆਲੇ ਦੁਆਲੇ।